ਬਾਂਦਰ ਟਿਕਦਾ ਕਦੇ? ਟਪੂਸੀਆਂ ਮਾਰਦਾ? ਤੇ ਫਿਰ ਹੁਣ ਦੱਸੋ, ਬੋਲੋ, ਉਹ ਬੋਲੋ, ਇਹ ਮਨ ਕੀ ਹੈ ਫਿਰ? ਬਣ ਗਿਆ ਨਾ ਬਾਂਦਰ, ਕਦੇ ਟਪੂਸੀ ਕਿੱਧਰ ਮਾਰਦਾ, ਕਦੇ ਕਿੱਧਰ। ਇਹਨੂੰ ਟਿਕਾਓ ਬੇਟਾ। ਅੱਛਾ, ਟਿਕਾਉਣ ਦਾ ਤਰੀਕਾ ਤੁਹਾਨੂੰ ਦੱਸਦਾ। ਪਤੰਗ ਕਿਹੜਾ ਕਿਹੜਾ ਬੱਚਾ ਉਡਾ ਲੈਂਦਾ? ਲੜਕੇ ਤਾਂ ਸਾਰੇ ਉਡਾ ਲੈਂਦੇ ਹੋਣਗੇ ਪਤੰਗ, ਕਾਈਟ। ਉਹ ਤਾਂ ਉਡਾਉਣਾ ਨਹੀਂ ਆਉਂਦਾ, ਦੇਖਿਆ ਤਾਂ ਹੈਗਾ ਨਾ। ਅੱਛਾ, ਮੈਨੂੰ ਕੋਈ ਬੱਚਾ ਦੱਸੂਗਾ ਵੀ ਪਤੰਗ ਆਕਾਸ਼ 'ਚ ਉਡਾਇਆ, ਨਾਲ ਤੁਹਾਡੇ ਦੋਸਤ ਮਿੱਤਰ ਖੜੇ ਆ, ਪਰ ਤੁਹਾਡਾ ਧਿਆਨ ਕਿੱਥੇ ਆ? ਤੁਹਾਡਾ ਧਿਆਨ ਕਿੱਥੇ ਆ? ਪਤੰਗ 'ਚ ਕਿਉਂ ਧਿਆਨ ਹੈ? ਕੁਝ ਇੱਕ ਜਣਾ ਦੱਸੋ ਜਿਹਨੂੰ ਪਤਾ ਹੈ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਹਾਂ, ਇਹ ਮੌਕਾ ਨਹੀਂ
ਕਿਉਂਕਿ ਉੱਡੀ ਵੀ ਆ, ਫਸ ਨਾ ਜਾਵੇ।
ਇਹ ਕਹਿੰਦਾ ਫਸ ਨਾ ਜਾਵੇ, ਵਧੀਆ ਗੱਲ ਆ। ਕੋਈ ਹੋਰ ਆ, ਇਹਨੂੰ ਆਉਣ ਦਿਓ, ਸ਼ਾਬਾਸ਼। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਪੁੱਤ ਨਹੀਂ ਦੱਸਾਂ।
ਵੀ ਉਹ ਟੁੱਟ ਨਾ ਜਾਵੇ।
ਹਾਂ, ਚਲੋ, ਟੁੱਟ ਨਾ ਜਾਵੇ, ਕੋਈ ਦੂਜਾ ਕੱਟ ਨਾ ਜਾਵੇ, ਡਿੱਗ ਨਾ ਜਾਵੇ, ਫਸ ਨਾ ਜਾਵੇ, ਇੱਕੋ ਹੀ ਗੱਲ ਹੈ ਨਾ। ਧਿਆਨ ਪਤੰਗ 'ਚ ਹੁੰਦਾ ਹੈ, ਨਾਲ ਸਾਥੀ ਵੀ ਗੱਲੇ ਆ, ਗੱਲਾਂ ਅਸੀਂ ਉੱਧਰ ਕਰਦੇ ਪਏ ਆ, ਧਿਆਨ ਸਾਡਾ ਪਤੰਗ ਤੇ ਆ। ਬਸ ਚੇਤਾ ਰੱਖੋ, ਮਨ ਸਾਡਾ ਗੁਰੂ ਦੇ ਸ਼ਬਦ 'ਚ ਹੋਣਾ ਚਾਹੀਦਾ ਹੈ। ਮਨ ਕਿੱਥੇ ਹੋਣਾ ਚਾਹੀਦਾ ਹੈ? ਅੱਛਾ, ਪੰਕਤੀ ਪੜੋ ਪਿੱਛੇ ਪਿੱਛੇ। ਮਨ ਵੇਚੈ, ਮਨ ਵੇਚੈ, ਮਨ ਵੇਚੈ ਸਤਿਗੁਰ ਕੈ ਪਾਸ, ਸਤਿਗੁਰ ਕੈ ਪਾਸ, ਤਿਸ ਸੇਵਕ ਕੇ, ਤਿਸ ਸੇਵਕ ਕੇ ਕਾਰਜ ਰਾਸ, ਕਾਰਜ ਰਾਸ। ਹੁਣ ਪਤਾ ਲੱਗ ਗਿਆ ਨਾ ਮਨ ਨੂੰ ਟਿਕਾਉਣਾ। ਹੁਣ ਮਨ ਸਾਫ਼, ਗੁਰੂ ਸਾਹਿਬ ਕਹਿੰਦੇ, ਆਪਾਂ ਪੰਕਤੀ ਪੜ੍ਹ ਰਹੇ ਸੀ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਮੈ ਕੈ ਰੰਗ, ਉਹ ਧੋਪੈ ਨਾਮੈ ਕੈ ਰੰਗ। ਬੇਟਾ, ਮਨ ਨੂੰ ਸਾਫ਼ ਕਰਨਾ ਹੈ, ਮਨ ਆਪਾਂ ਗੁਰੂ ਨੂੰ ਭੇਟਾ ਕਰਨਾ ਹੈ। ਅੱਛਾ, ਤੁਹਾਡੀ ਆਪਾਂ ਗੱਲ ਸ਼ੁਰੂ ਕੀਤੀ ਸੀ ਤਪੱਸਿਆ, ਪਤਾ ਹੈ ਨਾ? ਆਪਾਂ ਗੱਲ ਕਰਦੇ ਪਏ ਨਾ, ਉਹ ਤਪੱਸਿਆ ਕਰਦੇ ਪੁੱਠੇ ਲਟਕਦੇ ਆ, ਘਰੋਂ ਚਲੇ ਜਾਂਦੇ। ਤੁਹਾਡੀ ਤਪੱਸਿਆ ਇਹ ਇੱਕ ਕਿ ਤੁਸੀਂ ਪੜ੍ਹਾਈ ਕਰਨੀ ਆ। ਇੱਕ ਬੱਚਾ ਪੜ੍ਹਾਈ ਕਰਦਾ ਪਿਆ, ਉਹਨੇ ਪਲੱਸ ਟੂ ਕਰ ਲਈ, ਅੱਗੇ ਜਾ ਉਹ ਜਿਹੜੀ ਮਰਜ਼ੀ ਲਾਈਨ 'ਤੇ, ਇੰਜੀਨੀਅਰ 'ਤੇ ਪੈ ਗਿਆ ਜਾਂ ਇੱਧਰ ਪੈ ਗਿਆ ਟੀਚਿੰਗ ਲਾਈਨ 'ਚ, ਜਾਂ ਉਹ ਮੈਡੀਕਲ 'ਚ ਪੈ ਗਿਆ, ਉਹਨੇ ਐਮ ਬੀ ਬੀ ਐਸ ਕਰ ਲਈ, ਉਹਨੇ ਵਕੀਲੀ ਦਾ ਕੋਰਸ ਕਰ ਲਿਆ, ਉਹਨੇ ਕੁਛ ਵੀ ਕਰ ਲਿਆ। ਅੱਗੇ ਪੰਜ ਛੇ ਸਾਲ ਉਸ ਬੱਚੇ ਦੀ ਤਪੱਸਿਆ ਹੈ। ਕਿੰਨੇ ਸਾਲ? ਕਿੰਨੇ ਸਾਲ? ਫਿਰ ਉਹ ਤਪੱਸਿਆ ਚੋਂ ਹੌਲੀ ਹੌਲੀ ਨਿਕਲਦਾ ਪਿਆ ਹੈ, ਨਿਕਲਦਾ ਪਿਆ ਹੈ। ਜਦੋਂ ਉਹ ਬੱਚਾ ਨੌਕਰੀ ਲੱਗ ਜਾਂਦਾ, ਆਪਣਾ ਬਿਜ਼ਨਸ ਸ਼ੁਰੂ ਕਰ ਲੈਂਦਾ, ਉਹਦੇ ਕੋਲ ਫਿਰ ਗੱਡੀ ਵੀ ਆ ਜਾਂਦੀ, ਉਹਦੇ ਕੋਲ ਫਿਰ ਕੋਠੀ ਵੀ ਆ ਜਾਂਦੀ, ਉਹਦੇ ਕੋਲ ਮਕਾਨ ਵੀ ਆ ਜਾਂਦਾ, ਉਹਦੇ ਕੋਲ ਪੈਸਾ ਵੀ ਆ ਜਾਂਦਾ। ਗੱਲ ਕੀ, ਕਿੱਥੋਂ ਨਿਕਲਿਆ? ਉਹ ਤਪੱਸਿਆ ਦੇ ਵਿੱਚੋਂ ਨਿਕਲ ਗਿਆ, ਨਿਕਲ ਗਿਆ ਨਾ ਤਪੱਸਿਆ ਚੋਂ। ਹੁਣ ਇੱਕ ਡਾਕਟਰ ਬਣਨਾ, ਇੱਕ ਵਧੀਆ ਡਾਕਟਰ ਬਣਨਾ, ਗੁਰਸਿੱਖ ਡਾਕਟਰ ਬਣਨਾ, ਉਹ ਕੌਣ ਬਣਾਏਗਾ? ਗੁਰੂ ਸਾਹਿਬ। ਉਹ ਕੌਣ ਬਣਾਏਗਾ? ਉਹ ਕੌਣ ਬਣਾਏਗਾ? ਤੁਹਾਨੂੰ ਪਤਾ ਇੱਕ ਡਾਕਟਰ ਏ, ਉਹ ਆਉਂਦਾ ਏ, ਉਹ ਨਾ ਆਪਰੇਸ਼ਨ ਕਰਦਾ ਹੈ। ਆਪਰੇਸ਼ਨ ਕਿੱਦਾਂ ਕਰਦਾ ਹੈ? ਅੱਖਾਂ ਦਾ। ਆਪਰੇਸ਼ਨ ਕਿੱਦਾਂ ਕਰਦਾ ਹੈ? ਆਪਰੇਸ਼ਨ ਕਾਹਦਾ ਕਰਦਾ ਹੈ? ਪਰ ਪੈਸੇ ਨਹੀਂ ਲੈਂਦਾ, ਪੈਸੇ ਨਹੀਂ ਲੈਂਦਾ। ਉਹਦੀ ਆਪਣੀ ਦੁਕਾਨਦਾਰੀ, ਮਹੀਨੇ ਬਾਅਦ ਇੱਕ ਦਿਨ ਉਹ ਆਪਰੇਸ਼ਨ ਕਰਦਾ ਹੈ ਤੇ ਇੱਕ ਦਿਨ ਉਹ ਸੰਗਤ ਦੀ ਸੇਵਾ ਕਰਦਾ ਹੈ ਤੇ ਸੰਗਤ ਦੀ ਸੇਵਾ ਕਰਦਾ ਹੈ, ਉਹ ਫਿਰ ਪੈਸੇ ਨਹੀਂ ਲੈਂਦਾ। ਇਹ ਕਿੱਥੋਂ ਸਿੱਖਿਆ ਮਿਲੀ ਉਹਨੂੰ? ਕਿੱਥੋਂ ਮਿਲੀ? ਉੱਚੀ ਬੋਲੋ, ਕਿੱਥੋਂ ਮਿਲੀ? ਤੇ ਹੁਣ ਪੰਕਤੀ ਪੜੋ ਪਿੱਛੇ, ਵਿੱਚ ਦੁਨੀਆ, ਸਾਰੇ ਬੋਲੋ, ਵਿੱਚ ਦੁਨੀਆ ਸੇਵ ਕਮਾਈਐ, ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਾਹ ਬੈਸਣ ਪਾਈਐ, ਤਾਂ ਦਰਗਾਹ ਬੈਸਣ ਪਾਈਐ।